ਇੱਕ ਆ ਜਿਹੜੇ ਛੇਵਾਂ ਦਰਿਆ ਨਸ਼ਿਆਂ ਦਾ, ਇਹਦੇ ਤੋਂ ਬਚੋ। ਵਧੀਆ ਵਰਕਆਊਟ ਕਰੋ, ਜਿਹੜਾ ਜਵਾਨੀ 'ਚ ਤੁਸੀਂ ਜ਼ੋਰ ਮਾਰ ਲੈਣਾ ਉਹੀ ਬੁਢਾਪੇ 'ਚ ਕੰਮ ਆਉਣਾ। ਖਾ ਗਈ ਕੁੜੇ ਮੁਲਕ ਮੇਰੇ ਨੂੰ ਸੋਚ ਦੁਰ ਫਿੱਟੇ ਵਾਲੀ, ਆ ਕੁੱਟੀ ਰਾਤੀ ਪਿੰਡ ਦੇ ਮੋੜ ਤੇ ਜਨਤਾ ਕੁੜੇ ਚਿੱਟੇ ਵਾਲੀ। ਪਿੰਡਾਂ 'ਚ ਅਕਸਰ ਕੀ ਹੁੰਦਾ, ਜਦੋਂ ਕੁੜੀ ਦਾ ਰਿਸ਼ਤਾ ਕਰਨਾ ਹੁੰਦਾ ਨਾ ਤਾਂ ਸੋਚਦਾ ਵੀ ਮੁੰਡੇ ਨੂੰ 20-25 ਕਿੱਲੇ ਜ਼ਮੀਨ ਦੇ ਆਉਣੇ ਚਾਹੀਦੇ ਆ, 50 ਕਿੱਲੇ ਆਉਣੇ ਚਾਹੀਦੇ ਆ। ਉਹ ਯਾਰ ਜੇ ਲੱਗਿਆ ਹੀ ਚਿੱਟੇ ਤੇ ਹੋਇਆ, ਕਿੰਨਾ ਟਾਈਮ ਖੜਨਾ 50 ਕਿੱਲਿਆਂ ਨੂੰ। ਇਹ ਵੇਖੋ ਬੰਦਾ ਮਿਹਨਤੀ ਕੌਣ ਆ, ਇਹ ਵੇਖੋ ਮਿਹਨਤ ਕਰਕੇ 50 ਕਿੱਲੇ ਖਰੀਦਣ ਵਾਲਾ ਕੌਣ ਆ। ਬਸ ਖਾ ਗਈ ਕੁੜੇ ਮੁਲਕ ਮੇਰੇ ਨੂੰ ਸੋਚ ਦੁਰ ਫਿੱਟੇ ਵਾਲੀ, ਕੁੱਟੀ ਰਾਤੀ ਪਿੰਡ ਦੇ ਮੋੜ ਤੇ ਜਨਤਾ ਕੁੜੇ ਚਿੱਟੇ ਵਾਲੀ। ਨਸ਼ਿਆਂ ਦਾ ਦੌਰ ਗੁਜ਼ਰਦਾ ਅੱਜ ਕੱਲ ਕੁੜੇ ਮਰਦਾਂ ਉੱਤੇ, ਆਖੀ ਤੂੰ ਡੈਡ ਤੇਰੇ ਨੂੰ ਜਾਵੇ ਨਾ ਫਰਦਾਂ ਉੱਤੇ। ਚੱਕਦੀ ਆ ਖਲਕਤ ਫੜ ਦਿੱਤੀ ਹੋਈ ਦਿਲ ਦੇ ਨੀ, ਸਾਡੇ ਜੇ ਕਰਮਾਂ ਨਾਲ ਹੀ ਮਿਲਦੇ ਨੀ, ਸਾਡੇ ਜੇ ਕਿਸਮਤ ਨਾਲ ਹੀ ਮਿਲਦੇ ਨੀ, ਸਾਡੇ ਜੇ ਕਰਮਾਂ ਨਾਲ ਹੀ ਮਿਲਦੇ ਨੀ, ਸਾਡੇ ਜੇ ਸੱਜਣ ਸੱਜਣੀਏ। ਓ ਹੋ।